ਜਿੰਨਾ ਤੁਹਾਡੇ ਕਰਕੇ ਦੇਤਾ। ਇਸ ਲਈ ਤੁਹਾਡੀ ਕਲਾ ਦੀ, ਤੁਹਾਡੇ ਜੋ ਅਲਫਾਜ਼ ਨੇ, ਜੋ ਤੁਸੀਂ ਅੱਜ ਸੁਣਾਇਆ, ਉਹਦੀ ਜਿੰਨੀ ਸਿਫਤ ਕਰ ਲਈਏ ਮੈਂ ਸਮਝਦਾ ਉਨੀ ਘੱਟ। ਪੰਜਾਬ ਦਾ ਜੋ ਵਿਰਸਾ ਹੈ, ਪੰਜਾਬ ਦਾ ਜੋ ਕਲਚਰ ਹੈ, ਉਹਨੂੰ ਸਾਂਭ ਕੇ ਰੱਖਣਾ, ਸੂਫੀ ਕਲਾਮ ਜਿਹਦਾ ਅੱਜ ਲੋਕੀ ਸਮਝਣਗੇ, ਕਿਸੇ ਜ਼ਮਾਨੇ ਆਊਗਾ ਜਦ ਸੂਫੀ ਦੀ ਗੱਲ ਘਰ ਘਰ ਪਹੁੰਚੂਗੀ, ਤੇ ਉਸ ਨੂੰ ਬਰਕਰਾਰ ਰੱਖਣ ਵਾਸਤੇ ਸਾਬਰ ਕੋਟੀ ਸਾਹਿਬ ਨੇ ਆ ਮੇਰਾ, ਮੈਂ ਤਾਂ ਕਹਿੰਦਾ ਘਰ ਦੀ ਚੀਜ਼ ਉਹ ਗੁਰਦਾਸ ਮਾਨ ਦਾ ਹੁੰਦਾ ਨਾ, ਆਪਣਾ ਪੰਜਾਬ ਹੋਵੇ, ਅੱਗੇ ਤਾਂ ਮੈਂ ਗੱਲ ਦੱਸਣੀ ਨਹੀਂ, ਇਹ ਘਰ ਦਾ ਵੀ ਸੰਦ ਹੋਵੇ ਤੇ ਇਹਦੇ ਵਰਗੀ ਚੀਜ਼ ਨਹੀਂ। ਮੈਂ ਤਾਂ ਜਦ ਇਹਨੇ ਗੱਲ ਕੀਤੀ ਸੀ ਬਾਦਲ ਸਾਹਿਬ ਦੇ ਘਰ ਦੀ, ਮੈਨੂੰ ਨਹੀਂ ਲੱਗਦਾ ਬਾਦਲ ਸਾਹਿਬ ਨੂੰ ਕਿਸੇ ਗੀਤਕਾਰ ਦਾ ਚੰਗੀ ਤਰ੍ਹਾਂ ਇੱਕ ਪਤਾ ਉਹਨਾਂ ਨੂੰ, ਉਹ ਗੁਰਦਾਸ ਮਾਨ ਦਾ ਬੜਾ ਜ਼ਿਕਰ ਕਰਦੇ, ਸਾਡੇ ਗਿੱਦੜਬਾਹੇ ਤੋਂ ਹੈ, ਬਾਕੀ ਉਹਨਾਂ ਨੂੰ ਹਿਸਾਬ ਕਿਤਾਬ ਦਾ ਹੀ ਪਤਾ। ਮਗਰ ਮੈਨੂੰ ਇਹਦੀ ਇੱਕ ਦਿਨ ਇਹਨੇ ਰਾਤ ਉਹਨਾਂ ਦੇ ਲਾਇਆ ਸੀ ਤੇ ਮੈਨੂੰ ਕਹਿੰਦੇ ਯਾਰ ਇਹ ਕਾਕਾ ਬਹੁਤ ਬਹੁਤ ਵਧੀਆ ਗਾਉਂਦਾ, ਤੇ ਮੈਂ ਕਿਹਾ ਜਿਹਦੀ ਹਾਜ਼ਰੀ ਸਰਦਾਰ ਮੁੱਖ ਮੰਤਰੀ ਜੀ ਕੋਲ ਵੀ ਲੱਗ ਜਾਵੇ ਤੇ ਉਹਦੀ ਕੋਈ ਕਲਾ ਹੋਣੀ ਇਹਦੇ ਕੋਲ, ਗੁਰੂ ਦੀ ਬਖਸ਼ਿਸ਼ ਹੈ। ਨਾਲੇ ਕਹਿੰਦੇ ਦੀਵੇ ਥੱਲੇ ਹਨੇਰਾ ਹੁੰਦਾ, ਮਗਰ ਇੱਕ ਇਹ ਦੀਵਾ ਉਹੋ ਜਿਹਾ ਵੇਖਿਆ ਜਿਹੜਾ ਆਪਦੇ ਬਜ਼ੁਰਗਾਂ ਦਾ ਵੀ ਨਾਂ ਮੈਂ ਸਮਝਦਾ ਆਉਣ ਵਾਲੇ ਸਮੇਂ 'ਚ ਉੱਚਾ ਲੈ ਕੇ ਜਾਊਗਾ। ਇਸ ਲਈ ਮੈਂ ਤੁਹਾਡੇ ਸਾਰੇ ਕਲਾਕਾਰਾਂ ਦਾ ਬਹੁਤ ਬਹੁਤ ਤੁਹਾਨੂੰ ਵਧਾਈ ਦਿੰਦਾ, ਤੁਹਾਡਾ ਧੰਨਵਾਦ ਕਰਦਾ। ਤੇ ਤੁਹਾਡਾ ਜਿਵੇਂ ਹੀਰੋ ਹਾਂਡਾ ਤੇਲ ਬਗੈਰ ਨਹੀਂ ਚੱਲਦਾ ਨਾ, ਆ ਜਿਹੜਾ ਤੁਸੀਂ ਦੋ ਚਾਰ ਗੀਤ ਸੁਣਾਤੇ, ਅਸੀਂ ਚੰਡੀਗੜ੍ਹ ਉੱਪੜ ਜਾਵਾਂਗੇ ਭਾਵੇਂ ਜਿਵੇਂ ਮਰਜ਼ੀ ਉੱਪੜੀਏ। ਇਸ ਲਈ ਭਰਾਵਾ ਤੁਹਾਡੀ ਸਿਫਤ ਆ, ਤੁਹਾਡੀ ਬਹੁਤ ਬਖਸ਼ਿਸ਼ ਆ, ਤੇ ਮੈਨੂੰ ਬੜੀ ਖੁਸ਼ੀ ਹੈ ਕਿ ਜਿਹਦੀ ਯਾਦ 'ਚ ਆਪਾਂ ਬੈਠੇ ਆ, ਆ ਮਹਾਨ ਇਨਸਾਨ ਸ਼ਹੀਦ ਆਜ਼ਮ Shaheed Bhagat Singh. ਮੈਂ ਤਾਂ ਬੜਾ ਮਹਿਸੂਸ ਕਰਨ ਡਿਆ ਸੀ ਕਿ ਅਸੀਂ ਕੁਰਸੀਆਂ ਤੇ ਬੈਠੇ ਆ ਤੇ ਇਸ ਬੰਦੇ ਦੀ ਫੋਟੋ ਕਿਸੇ ਥੱਲੇ ਰੱਖੀ ਹੈ। ਅਸਲ 'ਚ ਇਹ ਬੰਦਾ ਜੇ ਅੱਜ ਨਾ ਹੁੰਦਾ, ਜੇ ਇਹਨੇ ਜਨਮ ਨਾ ਲਿਆ ਹੁੰਦਾ, ਤੇ ਮੈਨੂੰ ਨਹੀਂ ਲੱਗਦਾ ਜਿਹੜਾ ਇੱਕ ਇਹਨੇ ਸ਼ੇਰ ਪੜਿਆ ਕਰਦੇ ਸਨ Shaheed Bhagat Singh ਜੀ, ਕਹਿੰਦਾ ਕਭੀ ਉਹ ਦਿਨ ਵੀ ਆਏਗਾ ਜਬ ਹਮ ਆਜ਼ਾਦ ਹੋਏਂਗੇ, ਇਹ ਆਪਣੀ ਹੀ ਜ਼ਮੀਨ ਹੋਗੀ, ਇਹ ਆਪਣਾ ਹੀ ਆਸਮਾਂ ਹੋਗਾ। ਤੇ ਉਸ ਮਹਾਨ ਇਨਸਾਨ ਦੇ ਲਫ਼ਜ਼, ਉਹ ਮਹਾਨ ਕੁਰਬਾਨੀ ਅੱਜ ਇਸ ਪੰਜਾਬ ਦੀ ਮਿੱਟੀ ਨੂੰ ਲੋਕੀ ਪੂਜਦੇ ਆ। ਕਹਿੰਦੇ ਵਫਾਦਾਰ ਹੈ ਮਿੱਟੀ ਪੰਜਾਬ ਵਾਲੀ, ਵਫਾਦਾਰ ਹੈ ਖੂਨ ਪੰਜਾਬੀਆਂ ਦਾ, ਜਿੱਥੇ ਜਾਂਦੇ ਪਛਾਣ ਬਣਾ ਲੈਂਦੇ। ਇਹ ਪੰਜਾਬੀਆਂ ਦੀ ਸਿਫਤ ਹੈ ਜੀ ਤੁਹਾਡੀ ਕਿ ਦੁਨੀਆ ਦੇ ਕੋਨੇ-ਕੋਨੇ 'ਚ ਚਲੇ ਜਾਓ, ਕਿਤੇ ਚਲੇ ਜਾਓ, ਜਿਹੜੇ ਪੰਜਾਬੀ ਖੂਨ ਤੇ ਪੰਜਾਬੀ ਦੀ ਮਿੱਟੀ ਦੀ ਗੱਲ ਹੈ ਉਹ ਵੱਖਰੀ, ਉਹ ਨਿਵੇਕਲੀ ਹੈ, ਉਹਦੀ ਪਛਾਣ ਅੱਡ ਆ, ਉਹ ਦੂਰੋਂ ਪਤਾ ਲੱਗ ਜਾਂਦੀ ਆ ਕਿ ਇਹ ਪੰਜਾਬ ਦੀ ਮਿੱਟੀ ਹੈ, ਪੰਜਾਬ ਦਾ ਖੂਨ ਹੈ। ਇਸ ਲਈ ਮੈਂ ਜਿਹੜਾ ਗੀਤ ਗਵਾਇਆ ਸੀ, ਇੱਥੇ ਸਮਝਣ ਵਾਲੇ ਕੁਝ ਹੋਰ ਹੀ ਸਮਝ ਪੈਂਦੇ ਆ, ਅਖਬਾਰ ਵਾਲਿਆਂ ਨੇ ਫਟਾਫਟ ਕਲਮ ਘਸਾਉਣੇ ਸ਼ੁਰੂ ਕਰ ਦਿੰਦੇ ਕਿ ਵਜ਼ੀਰ ਨੇ ਫਲਾਣਾ ਗੀਤ ਮੰਗ ਲਿਆ। ਉਹ ਭਰਾਵਾ ਸਾਡਾ ਤਾਂ ਸੇਵਾਦਾਰ ਬੰਦੇ ਆ, ਨਿੱਤ ਖੈਰ ਮੰਗਾ ਸੋਹਣਿਆ। ਕਿਹਦੀ ਕੌਣ ਹੈ ਸਾਡੇ ਲਈ ਸੋਹਣਾ? ਪਰਮਾਤਮਾ। ਤੇ ਤੁਸੀਂ ਗੁਰੂ ਦੇ ਨਗਰੀ 'ਚ ਰਹਿਣ ਵਾਲੇ, ਅਸੀਂ ਤਾਂ ਨਿਤ ਖੈਰ ਮੰਗੀ ਦੀ ਆ ਭਰਾਵਾ ਤੁਹਾਡੇ, ਤੁਸੀਂ ਹੱਸਦੇ ਰਹੋ, ਵਸਦੇ ਰਹੋ, ਚੜ੍ਹਦੀ ਕਲਾ 'ਚ ਰਹੋ। ਗੁਰੂ ਕਿਰਪਾ ਕਰੇ, ਦੁਨ ਦੀ ਦੁਨੀਆ ਦੀਆਂ ਸਾਰੀਆਂ ਖੁਸ਼ੀਆਂ ਤੁਹਾਡੇ ਚਰਨਾਂ 'ਚ ਗੁਰੂ ਬਖਸ਼ਿਸ਼ ਕਰੇ। ਇਸ ਲਈ ਮੈਂ ਬਹੁਤ ਬਹੁਤ ਸ਼ੁਕਰਗੁਜ਼ਾਰ ਹਾਂ। ਅਸਲ 'ਚ ਮੈਂ ਇਹਨਾਂ ਨੂੰ ਦਸ ਫੋਨ ਕੀਤੇ ਹੋਣੇ ਕਿ ਮੈਂ ਸਾਢੇ ਤਿੰਨ ਵਜੇ ਆ ਜਾਣਾ, ਪੰਦਰਾਂ ਮਿੰਟਾਂ 'ਚ ਮੈਂ ਚਲੇ ਜਾਣਾ, ਤੇ ਮੈਨੂੰ ਲੱਗਦਾ ਮੈਂ ਚਾਰ ਵਜੇ ਦਾ ਆ ਕੇ ਸਾਢੇ ਪੰਜ ਹੋ ਗਏ। ਤੇ ਮੈਂ ਤਦੇ ਬਹਿਣਾ ਹੁੰਦਾ ਜੇ ਇਹ ਸਟੇਜ 'ਚ ਜਿਹੜੇ ਹੋਣ ਨਾ ਖੜਕੇ ਦੜਕੇ ਵਾਲੇ, ਇਹ ਚੰਗੇ ਹੋਣ। ਮੈਨੂੰ ਪਤਾ ਤੁਹਾਨੂੰ ਤਾਂ ਉਹ ਦੂਜੇ ਗੀਤ ਪਸੰਦ ਆ, ਪਤਾ ਨਹੀਂ ਤੇਰੀ ਗਲੀ 'ਚ ਆਈ ਤੇ ਉਹਦੀ ਕੋਠੀ 'ਚ ਗਈ। ਭਰਾਵਾ ਉਹ ਸਾਡਾ ਉਹ ਜ਼ਮਾਨਾ ਬਦਲ ਗਿਆ। ਅਸੀਂ ਤਾਂ ਉਹ ਜੇ ਗੀਤ ਸੁਣ ਕੇ ਸਾਨੂੰ ਸੰਗ ਜੀ ਆਉਣ ਲੱਗ ਜਾਂਦੀ ਆ, ਮੈਂ ਤੁਹਾਨੂੰ ਜ਼ਮਾਨਾ ਉਹ ਤੁਹਾਨੂੰ ਵੀ ਆਉਣ ਲੱਗ ਜੂ। ਇਸ ਲਈ ਇਹ ਹਰ ਹਰ ਦੀ ਆਪਦੇ ਆਪਦੇ ਕੰਨਾਂ ਨੂੰ ਜਿਹੇ ਜਿਹੀ ਚੀਜ਼ ਚੰਗੀ ਲੱਗਦੀ ਆ ਉਹੋ ਜਿਹੀ ਚੀਜ਼ ਸੁਣਦਾ। ਮਗਰ ਮੈਂ ਬਹੁਤ ਬਹੁਤ ਸ਼ੁਕਰਗੁਜ਼ਾਰ ਹਾਂ ਸੰਧੂ ਸਾਹਿਬ ਦਾ, ਸਿੱਧੂ ਸਾਹਿਬ ਦਾ, ਪ੍ਰਧਾਨ ਜੀ ਦਾ। ਆ ਦੋਵੇਂ ਮੇਰੇ ਪੱਤਰਕਾਰ ਵੀਰ ਕਿੱਧਰ ਗਏ? ਇੱਧਰ। ਇਹ ਲਵ ਤੇ ਕੁਛ ਨੇ, ਇਹਦੇ ਬਗੈਰ ਜੇ ਇੱਕ ਆ ਜੇ ਤੇ ਖਬਰ ਨਹੀਂ ਲੱਗਦੀ, ਜੇ ਦੂਜਾ ਨਾ ਆਵੇ ਤੇ ਫੋਟੋ ਨਹੀਂ ਲੱਗਦੀ। ਇਸ ਲਈ ਇਹ ਦੋਵੇਂ ਜਿੱਥੇ ਸਾਨੂੰ ਤਾਂ ਇਹੀ ਫਿਕਰ ਹੁੰਦਾ, ਜੇ ਦੋ ਇੱਕ ਨੂੰ ਪੁੱਛ ਲਈਦਾ ਹਰਦੀਪ ਆ ਗਿਆ, ਦੂਜੇ ਨੂੰ ਪੁੱਛ ਲਈਦਾ ਬਾਵਾ ਆ ਗਿਆ, ਤਾਂ ਸਮਝੋ ਖਬਰ ਅਗਲੇ ਦਿਨ ਲੱਗ ਹੀ ਜਾਣੀ। ਇਸ ਲਈ ਇਹਨਾਂ ਸਾਰਿਆਂ ਦਾ, ਸਾਡੇ ਸਾਰੇ ਪ੍ਰੈਸ ਦੇ ਵੀਰਾਂ ਦਾ ਬਹੁਤ ਬਹੁਤ ਤੁਹਾਡਾ ਸ਼ੁਕਰੀਆ। ਤੇ ਮੈਂ ਤਾਂ ਕਹਿੰਦਾ ਅਸੀਂ ਜਿੰਨੀ ਛੇਤੀ ਹੋਵੇ ਵਲਟੋਹਾ ਸਾਹਿਬ ਆਪਾਂ ਸਾਰੇ ਜਾਂਦੇ ਰਹੀਏ। ਇਹ ਮਾੜਾ ਮੋਟਾ ਖੜਕੇ ਦੜਕੇ ਵਾਲੇ ਗੀਤ ਗਾ ਦੇਣ, ਇਹ ਕੁਰਸੀਆਂ ਫੇਰ ਭਰ ਜਾਣਗੀਆਂ। ਸਾਡੇ ਤਾਂ ਦਿਲ ਇਹਨਾਂ ਨੇ ਭਰ ਹੀ ਦਿੱਤੇ। ਇਸ ਲਈ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੰਦੇ ਸਨਮਾਨਿਤ ਕਰਾਉਣੇ ਭਾਜੀ ਥੋੜੇ ਜਿਹੇ ਬੰਦੇ।
ਹੁਣ ਇੱਕੋ ਕਰਾ ਦੇ, ਐਮਐਲਏ ਕਰਾ ਦੇ, ਮੇਰੀ ਮੈਂ ਚੰਡੀਗੜ੍ਹ ਜਾਣਾ। ਨਹੀਂ ਨਹੀਂ ਨਹੀਂ, ਤੂੰ ਐਮਐਲਏ ਕਰਾ ਦੇ।
ਲਓ ਜੀ,
ਆ ਇਹਨਾਂ ਦਾ ਕਰਾ ਦੇ, ਉਹ ਉਹਨਾਂ ਨੂੰ ਵੀ ਨਾ ਕਰਾ, ਇਹਨਾਂ ਨੂੰ ਕਰਾ ਦੇ।
ਤੇ ਮਾਨਯੋਗ ਮੁੱਖ ਮਹਿਮਾਨ ਸਰਦਾਰ ਬਿਕਰਮ ਸਿੰਘ ਮਜੀਠੀਆ। ਸਭ ਤੋਂ ਪਹਿਲਾਂ ਸਾਬਰ ਕੋਟੀ ਸਾਹਿਬ ਜੀ, ਤੁਹਾਡੀਆਂ ਜ਼ੋਰਦਾਰ ਤਾਲੀਆਂ ਜੀ।
ਥੋੜੀ ਠੰਡ ਪੈ ਗਈ ਉਹਨੀ ਨੇ ਤੁਹਾਡੇ ਵੀ ਕੀ ਆਹੀ ਰੌਲਾ ਹੁੰਦਾ ਆ, ਖੜਕਾ ਹੋ ਗਿਆ, ਦੜਕਾ ਹੋ ਗਿਆ, ਚੋਰੀ ਹੋ ਗਈ, ਭੱਜ ਗਿਆ, ਆ ਗਿਆ, ਚਲੇ ਗਿਆ, ਮੁੱਕ ਗਿਆ। ਇਸ ਲਈ ਇੱਥੇ ਬਹਿ ਕੇ ਥੋੜਾ ਸਕੂਨ ਆਇਆ, ਜਿੱਦੀ ਰਾਤ ਸੌਖੀ ਲੰਘੂ ਤੁਹਾਡੀ।
ਲਓ ਜੀ, ਸਾਬਰ ਕੋਟੀ ਸਾਹਿਬ ਨੂੰ ਸਨਮਾਨਿਤ ਕਰ ਰਹੇ ਨੇ ਸਾਡੇ ਅੱਜ ਦੇ ਮੁੱਖ ਮਹਿਮਾਨ ਸਰਦਾਰ ਬਿਕਰਮ ਸਿੰਘ ਮਜੀਠੀਆ। ਇਸ ਤੋਂ ਬਾਅਦ ਲਖਵਿੰਦਰ ਵਡਾਲੀ ਜੀ।
ਓਕੇ, ਗੀਤਕਾਰ ਕਾਲਾ ਨਿਜ਼ਾਮਪੁਰੀ ਜੀ, ਜ਼ੋਰਦਾਰ ਤਾਲੀਆਂ। ਬੜੀ ਖੂਬਸੂਰਤ ਕਲਮ ਇਹਨਾਂ ਦੀ, ਕਾਲਾ ਨਿਜ਼ਾਮਪੁਰੀ। ਮਿਸ ਨੇਹਾ, ਆਵਾਜ਼ ਪੰਜਾਬ ਦੀ ਪ੍ਰੋਗਰਾਮ 'ਚ ਦੂਸਰੇ ਨੰਬਰ ਤੇ ਰਹੀ ਲੜਕੀ ਮਿਸ ਨੇਹਾ। ਸ਼ੇਰਾ ਬੋੜਵਾਲੀਆ, ਇਹਨੂੰ ਦਿਲਸ਼ਾਦ ਅਖਤਰ ਅਵਾਰਡ ਦਿੱਤਾ ਜਾ ਰਿਹਾ ਹੈ ਸ਼ੇਰਾ ਬੋੜਵਾਲੀਆ 'ਚ।
ਲੱਗਦਾ ਤਾਂ ਤੂੰ ਨਹੀਂ ਛੋਟੀ ਜਿਹੀ ਚੀਜ਼ ਹੈ, ਅੰਦਰ ਬੜਾ ਕੁਝ ਸਮਾਇਆ ਹੈਂ।
ਅਮਰੀਕ ਚਮਕੀਲਾ, ਮਨਜੀਤ ਸੋਨੀਆ, ਮੇਲੇ ਦੀ ਸ਼ੁਰੂਆਤ ਇਹਨਾਂ ਨੇ ਬੜੇ ਜ਼ੋਰਦਾਰ ਢੰਗ ਨਾਲ ਕੀਤੀ ਸੀ, ਉਸੇ ਜ਼ੋਰਦਾਰ ਢੰਗ ਨਾਲ ਮੰਚ ਤੇ ਆ ਰਹੇ ਨੇ।
ਆਓ ਜੀ, ਕੀ ਇਹ ਸ਼ੇਰਾ ਜੀ, ਮੈਂ ਗੁਸਤਾਖੀ ਮਾਫ, ਤੁਹਾਨੂੰ ਅੱਜ ਪਹਿਲੀ ਵਾਰੀ ਸੁਣਿਆ ਤੇ ਮੈਂ ਕਿਹਾ ਇਹਨੂੰ ਲਾਤਾ ਸਾਡੇ ਅੱਗੇ, ਇਹਨੇ ਕੀ ਕਰਨਾ। ਮਗਰ ਉਹ ਜਿਵੇਂ ਚਾਰ ਸੌ ਫੁੱਟ ਫੁੱਟ ਦਾ ਉਹ ਟਿਊਬਵੈਲ ਹੁੰਦਾ ਨਾ, ਜਿਹਦੇ ਵਿੱਚ ਵਾਹਵਾ ਕੁਛ ਸਮਾ ਜਾਂਦਾ, ਉਹੋ ਜਿਹੀ ਚੀਜ਼ ਹੈ ਇਹ। ਪਤਾ ਨਹੀਂ ਕੀ ਕੀ ਕੁਛ ਸੁਣਾ ਗਿਆ। ਇਸ ਲਈ ਜਿਉਂਦਾ ਰਹਿ ਭਰਾ ਤੂੰ ਵੀ, ਵੈਰੀ ਗੁੱਡ।
ਅਮਰੀਕ ਚਮਕੀਲਾ ਤੇ ਮਨਜੀਤ ਸੋਨੀਆ।
ਲਓ ਜੀ ਮਾਂ,
ਹੂੰ ਨਹੀਂ, ਪੰਜ ਪੰਜ ਪਾਣੀ ਪੰਜ ਪਾਣੀ ਗਰੁੱਪ।
ਨਾ ਨਾ ਡਾਕਟਰ
ਲਓ ਜੀ, ਡਾਕਟਰ ਦਲਬੀਰ ਸਿੰਘ ਜੀ ਵੇਰਕਾ, ਐਮਐਲਏ ਸਾਹਿਬ,
ਉਹ ਇੱਕੋ ਵਾਰੀ ਚ ਸੱਦ ਲਓ ਜੀ ਸਾਹਿਬ।
ਸਰਦਾਰ ਬਾਵਾ ਸਿੰਘ ਗੁਮਾਨਪੁਰਾ, ਅਜੇ ਵੀਰਪਾਲ ਸਿੰਘ ਰੰਧਾਵਾ senior deputy mayor, Gurpratap Singh Tikka ਪ੍ਰਧਾਨ youth Akali Dal, SSP Kunwar Vijay Pratap Singh,
Gurpreet Singh Randhawa. ਇੱਕ ਤੇ ਰੱਖ ਕੇ ਫੋਟੋ ਖਿਚਾਈ ਜਾਓ, ਭੇਜੀ ਜਾਓ।
Gurpreet Singh Randhawa,
ਇਹ ਗੁਸਤਾਖੀ ਮਾਫ ਜੀ, ਬਾਬਾ ਸਿੰਘ ਜੀ ਗੁਮਾਨਪੁਰਾ ਸਾਹਿਬ, ਤੁਹਾਡਾ ਨਾਂ ਨਹੀਂ ਲਿਆ, ਇੱਥੇ ਵਾਲੀਆ ਸਾਹਿਬ ਬੈਠੇ ਉਹਨਾਂ ਦਾ ਨਹੀਂ ਲਿਆ, ਉਹ ਸਾਡਾ ਜੋਲੀ ਬੈਠਾ ਉਹਦਾ ਨਹੀਂ ਲਿਆ। ਉਹ ਜਿਹਦਾ ਨਾਂ ਨਾ ਲਓ ਨਾ, ਉਹ ਕਹਿੰਦੇ ਸ਼ਾਇਦ ਸਾਨੂੰ ਨਹੀਂ ਕੁਛ ਇਹਨੇ ਦੇਣਾ ਹੁਣ। ਇਸ ਲਈ ਭਰਾਵਾ ਤੁਹਾਡਾ ਸਾਰਿਆਂ ਦਾ ਬੜੇ ਸਤਿਕਾਰਯੋਗ ਹੋ, ਜਿਹਦਾ ਨਾਂ ਨਹੀਂ ਲਿਆ ਉਹਨਾਂ ਤੋਂ ਹੱਥ ਜੋੜ ਕੇ ਮੈਂ ਮਾਫੀ ਮੰਗਦਾ। ਬਿੱਟੂ ਜੀ, ਸਾਡੇ ਜ਼ਿਲ੍ਹਾ ਪ੍ਰੀਸ਼ਦ ਦੇ ਮੈਂਬਰ ਸਾਰੇ, ਸੰਧੂ ਸਾਹਿਬ ਸਾਰੇ ਬੈਠੇ ਆ, ਬਹੁਤ ਹੀ ਸਤਿਕਾਰਯੋਗ ਸਾਰੀਆਂ ਸ਼ਖਸੀਅਤਾਂ ਬੈਠੀਆਂ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਭਾਈ ਚਾਰ ਕੱਪ ਕਰ ਦਿਓ।
ਹੁਣ ਤਾਂ ਮੈਂ ਚੱਲਿਆ ਭਰਾਵਾ, ਆਹ ਦਵਾ ਦੇ ਹੁਣ ਐਮਐਲਏ ਨੇ। ਆ ਲਿਆਓ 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 ਲਿਆਓ।
Sardar Bawa Singh Gumanpura,
ਫੜਾਈ ਚਲੋ ਜੀ, ਕੋਈ ਫੜਾ ਦੋ, ਬਾਅਦ ਚੇਂਜ ਕਰ ਲਾਂਗੇ। ਹੱਥ ਰੱਖ ਕੇ ਫੋਟੋ ਖਿਚਾ।
Ajay Veerpal Singh Randhawa senior deputy mayor, Gurpratap Singh Tikka, Rajinder Mohan Singh Chhina.
ਸਾਹਿਬ ਦਾ ਫੜਾਓ ਜੀ ਫਿਰ। ਆਓ ਜੀ ਬਾਬਾ ਸਿੰਘ ਜੀ, ਆਓ, ਲਿਆਓ ਫੜਾਓ।
Kashmir Singh deputy mayor,
S S P ਸਾਹਿਬ ਦਾ ਦਿਓ ਜੀ।
S S P Kunwar Vijay Pratap Singh
ਆਓ ਜੀ, ਆਓ, ਤੁਸੀਂ ਦੋਵੇਂ ਇਕੱਠੇ ਹੀ ਲੈ ਲਓ।
ਜੋੜੀ,
ਚਲੋ, ਡਿਪਟੀ ਮੇਅਰ ਸਾਹਿਬ ਦਾ ਦਿਓ।
ਡਿਪਟੀ ਮੇਅਰ ਸਰਦਾਰ ਕਸ਼ਮੀਰ ਸਿੰਘ।
ਫੋਟੋ ਲਵਾ ਲਾਂ ਇਕੱਠੀ ਕਰ ਲਾ ਮੈਂ ਆਵਾਜ਼ ਕਹਿ ਦੇ ਕੀ ਬਾਵੇ।
ਚਲੇ ਗਏ।
ਐਮਐਲਏ ਸਾਹਿਬ ਆ ਜਾਓ ਇੱਕ ਵਾਰੀ ਸਾਰੀ ਹੈ ਆ ਸਰ, ਆ ਜਾਓ ਤੁਸੀਂ ਵੀ ਨਾਲ ਆ ਜਾਓ ਸਾਰੇ ਆ।
ਆ ਮੋਨੂ ਨੂੰ ਵੀ ਬੁਲਾ, ਮੋਨੂ ਮੋਨੂ ਆਏ, ਜੌਲੀ ਨੂੰ ਵੀ ਬੁਲਾ, ਜੌਲੀ,
ਹੂੰ
ਜੋਲੀ ਜੋਲੀ ਜੀ ਆ ਗਏ ਜੀ।
ਮੋਨੂ ਮੋਨੂ।
ਜੀ ਸਾਹਿਬ ਲੈ ਰਹੇ ਕੋ ਦੇ ਰਹੇ ਹੋ? ਇਹ ਸਨਮਾਨਿਤ ਕੀਤਾ ਜਾ ਰਿਹਾ ਜੀ ਸਾਡੇ ਅੱਜ ਦੇ ਮੁੱਖ ਮਹਿਮਾਨ ਬਿਕਰਮ ਸਿੰਘ ਮਜੀਠੀਆ ਹੋਰਾਂ ਨੂੰ।
ਚਲੋ ਜੀ, ਚਲੋ, ਵਾਹਿਗੁਰੂ ਜੀ ਕਾ ਖਾਲਸਾ।
ਕੇ ਬੈਠ ਜਾਣ, ਪ੍ਰੋਗਰਾਮ ਹਾਲੇ ਕਾਫੀ ਦੇਰ ਤੱਕ ਚੱਲਣਾ। ਸਰਦਾਰ ਪ੍ਰਗਟ ਸਿੰਘ ਚੋਗਾਵਾ, ਚੇਅਰਮੈਨ ਸਹਿਕਾਰੀ ਬੈਂਕ।
ਦਵਿੰਦਰ ਸਿੰਘ ਢਿੱਲੋਂ ਬੋਬੀ ਖਾਨ।
ਸਰਦਾਰ ਦਵਿੰਦਰ ਸਿੰਘ ਢਿੱਲੋਂ ਬੌਬੀ ਖਾਨ ਖਾਨਕੋਟ ਜੀ।
ਫੋਟੋ ਵਾਲਾ।
ਉਹ
ਰਾਜੂ ਕਿੱਥੇ ਆ? ਰਾਜੂ ਕਿੱਥੇ ਆ? ਓ ਰਾਜੂ ਦੁਬਾਰਾ ਆ ਆ ਗਿਆ, ਆ ਗਿਆ, ਆ ਗਿਆ।
ਕੈਮਰਾਮੈਨ ਪਲੀਜ਼। ਆ ਗਏ ਜੀ, ਸੀਨੀਅਰ ਡਿਪਟੀ ਮੇਅਰ ਸਾਹਿਬ ਆ ਗਏ। ਆਜੋ ਆਜੋ ਆਜੋ, ਆਓ ਸਰ, ਆਓ ਆਓ।
ਓਏ ਭੱਟੀ ਸਾਹਿਬ ਨੂੰ ਕੀ
ਦਵਿੰਦਰ ਸਿੰਘ ਜੀ ਢਿੱਲੋਂ ਬੌਬੀ ਖਾਨਕੋਟ। ਐਸਐਚਓ ਸ਼ਿਵ ਦਰਸ਼ਨ ਸਿੰਘ ਜੀ
ਸ਼ਿਵ ਦਰਸ਼ਨ ਆਂਦੇ
ਆ ਗਏ, ਆ ਗਏ, ਉਰੇ ਆਉਂਦੇ।
ਓਏ ਆ ਭੱਟੀ ਸਾਹਿਬ ਨਾ ਰਹਿ ਜਾਣ, ਇਹ ਇਹ ਨਾ ਰਹਿ ਜਾਣ।
ਓਏ ਨਹੀਂ ਨਹੀਂ,
ਮੈਂ ਕਹਿੰਦਾ
ਆਓ ਮੈਡਮ ਦਿਓ ਯਾਰ।
ਮੈਡਮ ਤੇ ਦੋਵੇਂ ਜਣੇ ਇਹਨਾਂ ਦੇ ਸਮਾਨ
ਹਾਂਜੀ,
ਨਹੀਂ ਰਹਿੰਦੇ।
ਸ਼ਿਵ ਦਰਸ਼ਨ ਸਿੰਘ ਜੀ।
ਆਓ ਜੀ ਆਓ। ਬਾਵੇ ਇੱਧਰ ਹੋ।
ਹਾਂਜੀ, ਹੋਰ ਬੋਲੋ ਜੀ, ਇੱਥੋਂ ਨਾਲ ਵੇਖੇ ਬੋਲੀ ਜਾਓ।
ਸੰਧੂ ਸਾਹਿਬ, ਸੰਧੂ ਸਾਹਿਬ,
ਦੋ ਕੀ ਜਾਂਦੇ ਆ।
ਸੰਧੂ ਸਾਹਿਬ।
ਲਓ ਜੀ, ਕਲੱਬ ਵੱਲੋਂ ਸਿੱਧੂ ਸਾਹਿਬ ਤੇ ਲੱਕੀ ਜੀ ਇਸ ਮੇਲੇ ਦੇ ਸਰਪ੍ਰਸਤ ਨਾਲ ਜਾਓ। ਸਰਦਾਰ ਉਪਕਾਰ ਸਿੰਘ ਸੰਧੂ ਨੂੰ ਸਨਮਾਨਿਤ ਕਰ ਰਹੇ ਨੇ ਜੀ। ਸੰਧੂ ਸਾਹਿਬ ਹੁਣ ਸਨਮਾਨਿਤ ਕਰਨਗੇ, ਰੰਧਾਵਾ ਸਾਹਿਬ ਸਨਮਾਨਿਤ ਕਰਨਗੇ ਜੀ ਸਿੱਧੂ ਸਾਹਿਬ ਨੂੰ, ਜਿਹੜੇ ਪ੍ਰਧਾਨ ਨੇ ਇਸ ਪੰਜਾਬੀ ਸੱਭਿਆਚਾਰਕ ਕਲਾ ਮੰਚ ਦੇ ਪ੍ਰਧਾਨ। ਲਓ ਜੀ, ਡਾਕਟਰ ਸਾਹਿਬ, ਡਾਕਟਰ ਦਲਬੀਰ ਸਿੰਘ ਜੀ ਵੇਰਕਾ ਐਮਐਲਏ, ਮੈਂ ਬੇਨਤੀ ਕਰਾਂਗਾ ਕਿ ਜਲਦੀ ਜਲਦੀ ਸਟੇਜ ਤੇ ਆ ਜਾਣ।
ਐਮਐਲਏ ਸਾਹਿਬ ਗਾਣਾ ਵੀ ਸੁਣਾਉਣਗੇ ਡਾਕਟਰ ਦਲਬੀਰ ਬਾਅਦ ਚ।
ਅੱਛਾ ਅੱਛਾ, ਦੋ ਹੱਥ ਨਾਲ ਬੇਟੇ, ਸੇ thank you.
ਇੱਕ ਟਰੋਫੀ ਮੈਡਮ ਡਿੰਪਲ ਵਾਸਤੇ ਜੀ। ਸਿੱਧੂ ਸਾਹਿਬ, ਮੈਡਮ
ਭਾਈ ਉਗਾਰ ਜੀ ਨਾਲ ਕਰ ਲਓ।
ਸੰਧੂ ਸਾਹਿਬ ਇੱਧਰ ਆਓ ਨਾਲ, ਇੱਧਰ ਆ ਆ ਕੁੜੀ ਜੀ।
ਵੱਡੀ ਚਾਹੀਦੀ ਹੈ ਕਿ ਨਿੱਕੀ ਚਾਹੀਦੀ ਹੈ?
ਜਿਹੜੀ ਦੇ ਦਿਓ।
ਸਾਰੀਆਂ ਹੈਗੀਆਂ ਆ।
ਤੁਸੀਂ ਜਿਹੜੀ ਮਰਜ਼ੀ ਦੇ ਦਿਓ।
ਜਿਹੜੀ ਤੁਹਾਨੂੰ ਚੰਗੀ ਲੱਗਦੀ ਦੱਸੋ।
ਤੁਸੀਂ ਜਿਹੜੀ ਮਰਜ਼ੀ ਦੇ ਦਿਓ ਸਰ।
ਲਓ ਜੀ, ਲਓ।
ਨਹੀਂ ਨਹੀਂ ਤੇ ਉਹ
ਇਹ ਹੱਥ ਹੱਥ ਫੜੀ ਨਾ।
ਸਿੱਧੂ ਸਾਹਿਬ, ਤੁਸੀਂ ਸਾਰਿਆਂ ਦੇ ਅੱਗੇ ਹੋ ਜਾਂਦੇ ਹੋ।
ਮਸਤਾਨਾ ਜੀ ਨੂੰ ਸਨਮਾਨਿਤ ਕਰ ਰਹੇ ਨੇ ਜੀ ਸਾਰੇ ਸਾਡੇ।
ਚਲੋ ਆਓ ਮੈਡਮ।
ਮੈਡਮ ਡਿੰਪਲ ਸੂਦ, ਦੂਰਦਰਸ਼ਨ ਦੇ ਕਲਾਕਾਰ। ਮੂੰਹ ਥੋੜਾ ਥੱਲੇ ਰੱਖੋ।
ਚੇਂਜ ਕਰ ਲਓ ਬਾਅਦ
ਚੇਂਜ ਕਰਾ ਲਓ ਤੇ ਨਾਲ ਲਿਖਿਆ ਹੋਰ।
ਕੋਈ ਨਹੀਂ, ਚੇਂਜ ਕਰ ਲਓ, ਚੇਂਜ ਕਰ ਲਓ, ਚੇਂਜ ਕਰ ਲਓ ਨਾ।
ਥੱਲੇ ਜਾ ਕੇ
ਆ ਉਹ ਲੈ ਲਓ ਤੁਸੀਂ, ਚੇਂਜ ਕਰ ਲਓ, ਤੇ ਨਾਮ ਲਿਖਿਆ ਜੀ।
ਪਾਲ ਸਿੰਘ ਜੀ।
ਅਸ਼ੋਕ ਅਸ਼ੋਕ ਕੁਮਾਰ।
ਅਸ਼ੋਕ ਕੁਮਾਰ ਜੀ, ਮੁਸਤਫਾਬਾਦ।
ਤੁਸੀਂ ਫੇਰ ਪਿਛਾਂਹ ਚੱਲ ਜਾਂਦੇ ਹੋ।
ਅਨਾਉਂਸ ਕਰਾ ਦੇ ਭਾਜੀ, ਅਨਾਉਂਸ ਕਰਿਓ ਰੰਧਾਵਾ ਆਲਟੋ ਵਾਲੇ ਗੱਡੀ ਵਾਲੇ।
ਰੰਧਾਵਾ ਸਾਹਿਬ।
ਭਾਈ ਸੰਧੂ, ਇੱਕ ਮਿੰਟ ਨਾਲ ਆਓ, ਕਿੱਧਰ ਗਏ? ਆਓ ਜੀ।
ਉਹਨਾਂ ਦਾ ਲਖਵਿੰਦਰ ਸਿੰਘ ਲੱਕੀ ਜੀ, ਇਹ ਚੇਅਰਮੈਨ ਇਸ ਮੰਚ ਦੇ, ਪੰਜਾਬੀ ਸੱਭਿਆਚਾਰ ਵਿਕਾਸ ਮੰਚ ਦੇ ਚੇਅਰ।
ਮੈਡਮ ਰਜਨੀਤ ਪੱਤਰਕਾਰ।
ਮੈਡਮ ਰਜਨੀਤ ਪੱਤਰਕਾਰ ਜੀ, ਪੱਤਰਕਾਰ ਮੈਡਮ ਮਮਤਾ ਜੀ, ਰਜਨੀਤ ਜੀ।
ਵੱਡੀਆਂ ਲਿਆ ਦੋ ਤਿੰਨ। ਰਜਨੀਤ ਜੀ।
ਵੇਖੋ ਤੁਸੀਂ ਨਾ ਰਹਿ ਜਾਓ ਕਿਤੇ। ਆ ਲੈ ਭਾਈ ਦਾ ਨਾਂ।
ਕੀ ਨਾਂ ਜੀ? ਰਵਿੰਦਰ ਭੱਟੀ ਜੀ।
ਆ ਭੱਟੀ ਸਾਹਿਬ ਨੂੰ ਵੱਡੀ ਸ਼ੀਲਡ ਵੀ ਹੈ ਕੋਈ ਇੱਥੇ?
ਗੁਰਮੁਖ ਸਿੰਘ ਪੰਨੂ ਜੀ।
ਆ ਜਾਓ, ਆ ਜਾਓ ਭਾਈ, ਮਾਂ ਲੱਭੀ ਇੱਕ, ਆ ਜਾਓ। ਚੱਲ ਯਾਰ।
ਗੁਰਮੁਖ ਸਿੰਘ ਪੰਨੂ ਜੀ, ਨਿਰਮਲ ਟੈਂਟ ਹਾਊਸ ਵੈਸ।
ਆ
ਆ ਭਾਜੀ, ਇਹਨਾਂ ਦੀ ਗੁਰਮੁਖ ਸਿੰਘ ਪੰਨੂ ਦੀ ਵੱਡੀਆਂ ਦੇ ਯਾਰ।
ਚਾਚਾ।
ਉਹ ਟਪਿਆਲਾ ਜੀ।
ਵਾਧੂ ਹੈ।
ਡਿਸਟ੍ਰਿਕਟ ਵੈਲਫੇਅਰ ਅਫਸਰ ਰੰਧਾਵਾ ਜੀ। ਹੁਣ ਭਾਜੀ ਟੱਪਿਆ ਰੰਧਾਵਾ ਜੀ। ਇੱਕ ਮਿੰਟ, ਟਪਿਆਲਾ ਪੱਤਰਕਾਰ ਜੀ। ਨਿਰਮਲ ਟੈਂਟ ਹਾਊਸ ਜੀ। ਖਿੱਚੀ। ਰਣਜੀਤ ਸਿੰਘ ਰਾਣਾ ਜੀ। ਨਿਰਮਲ ਸਿੰਘ ਟੈਂਟ ਹਾਊਸ।
ਰਾਣਾ ਜੀ, ਰਾਣਾ ਜੀ,
ਰਾਣਾ ਜੀ, ਰਾਣਾ ਜੀ ਸ਼੍ਰੀਪੁਰੇ ਤੋਂ ਸੀਨੀਅਰ ਅਕਾਲੀ ਨੇਤਾ ਰਾਣਾ ਸ਼੍ਰੀਪੁਰਾ।
ਰਾਣਾ ਜੀ।
ਹੈਂ? ਸ਼ੋਕ ਕੁਮਾਰ ਮੁਸਤਫਾ ਜੀ।
ਹੋ ਗਏ ਅੱਗੇ,
ਹੋ ਗਏ ਅੱਗੇ ਹੁਣ। ਲਵਲੀ ਜੀ, ਲਵਲੀ ਜੀ।
ਆ ਚੱਲ ਆ ਪ੍ਰਾਈਜ਼ ਸਨਮਾਨ ਯਾਰ।
ਉਹ ਫੋਟੋ ਖਿੱਚ, ਚੱਲ ਜਾ, ਚੱਲ ਛੇਤੀ ਕਰ, ਮੈਂ ਗੱਲਾਂ ਨਾ ਕਰ ਰਿਹਾ। ਉਹ ਐਵੇਂ ਨਾ ਲਈ ਜਾਓ। ਕਿਹੜਾ ਬੋਰਡ ਵਾਲੇ ਜੀ, ਅੱਗੇ ਰਹੋ। ਭੰਗੜਾ ਟੀਮ ਨਹੀਂ ਨਹੀਂ ਲਾਗੇ ਖਿਲਾਰ ਲਵਾਂ।
ਅਰਵਿੰਦਰ
ਉਹ ਬੋਲਤਾ
ਢਿੱਲੋਂ।
ਐਸਾ ਸੰਨੀ ਰੰਧਾਵਾ ਜੀ, ਤਰਕਸ਼ੀਲ ਸੁਸਾਇਟੀ ਵਾਲੇ।
ਸੌਰਵ ਨੇ ਪੱਚੀ ਡੰਡ। ਸੌਰਵ ਜੀ।
ਦੀ ਹਾਮੀ ਭਰਦਾ ਏ। ਭਗਤ ਸਿਆਂ ਤੈਨੂੰ ਅੱਜ ਵੀ ਯਾਦ ਜ਼ਮਾਨਾ ਕਰਦਾ ਏ। ਭਗਤ ਸਿਆਂ ਤੈਨੂੰ ਅੱਜ ਵੀ ਯਾਦ ਜ਼ਮਾਨਾ।
ਸਿੱਧੂ ਸਾਹਿਬ ਜੀ, ਐਮਐਲਏ ਤੁਹਾਨੂੰ ਦੋ ਮਿੰਟ ਲਈ ਦੋ ਲਾਈਨਾਂ ਅਰਜ਼ ਕਰਨਗੇ।
ਨੇ ਤਾਰੀਫ।
ਨਾ ਹੁੰਦੀਆਂ, ਮੇਰੀਆਂ ਗੱਡੀਆਂ ਅੱਗੇ ਚਲੇ ਜਾਂਦੀਆਂ, ਤਾਂ ਇੱਕ ਵੀ ਉੱਥੇ ਮੀਟਿੰਗ ਕਰਨ ਗਿਆ ਹਿੰਦੁਸਤਾਨੀ ਜਿੰਦਾ ਨਹੀਂ ਸੀ ਰਹਿਣ ਦੇਣਾ।
ਮਖੌਲਾਂ ਨਾ ਘਬਰਾ, ਕਰਦੇ ਰਹਿਣ ਉਡੀਕ ਹਮੇਸ਼ਾ ਹੀ ਕੁਰਬਾਨੀ ਦੀ ਆਇਆ ਕਰਦੇ ਨੇ ਲੋਕਾਂ ਸੂਰਮੇ ਉਮਰਾਂ ਥੋੜੀਆਂ ਪਾਇਆ ਕਰਦੇ ਨੇ, ਲੋਕਾਂ ਸੂਰਮੇ ਉਮਰਾਂ ਥੋੜੀਆਂ ਪਾਇਆ ਕਰਦੇ ਨੇ।
ਸਤਿਕਾਰਯੋਗ ਐਮਐਲਏ ਸਾਹਿਬ ਸਰਦਾਰ ਇੰਦਰਬੀਰ ਸਿੰਘ ਜੀ ਬਲਵਾਲੀਆ ਜੀ ਦਾ।
ਜਦ ਤੱਕ ਮਰਦਾ ਨਹੀਂ ਉਹ ਮੌਤ ਤੋਂ ਡਰਦਾ ਰਹਿੰਦਾ, ਯਾਦਾਂ ਦਾ ਸੱਪ ਕਦੇ ਕਦੇ ਬਸ ਲੜਦਾ ਰਹਿੰਦਾ। ਓਏ ਉਂਝ ਤੇ ਸਾਡਾ ਤੇਰੇ ਬਾਝੋਂ ਸਰਦਾ ਰਹਿੰਦਾ। ਅਮਲ ਕਰੇ ਨਾ ਬੇਬੀ ਭਾਵੇਂ ਆਪ ਕਿਸੇ।
ਤੁਹਾਡੇ ਵਾਸਤੇ ਪਲੀਜ਼। ਨੇਹਾ ਜੀ, ਬੜੀ ਪਿਆਰੀ ਆਵਾਜ਼ ਹੈ, ਬੜੀ ਮਿੱਠੀ ਆਵਾਜ਼ ਹੈ। ਕਾਲਾ ਨਿਜ਼ਾਮਪੁਰੀ ਮੇਰੇ ਵੀਰ ਜੀ, ਦੋਵੇਂ ਨਾਂ। ਇੱਕ ਗੀਤ ਤੁਹਾਡੀ ਨਜ਼ਰ ਮਿਸ ਨੇਹਾ ਜੀ, ਜਿੰਨਾ ਜਿਹੜੇ ਗੀਤ ਕਰਕੇ ਉਹਨਾਂ ਦੀ ਜ਼ਿਆਦਾ ਪਛਾਣ ਬਣੀ, ਜਿਹਦੇ ਕਰਕੇ ਜਿਹੜਾ ਗੀਤ ਨੇਹਾ ਜੀ ਦੇ ਨਾਂ ਨਾਲ ਜੁੜ ਗਿਆ, ਬਾਬਾ ਤੁਹਾਡੀ ਨਜ਼ਰ। ਮੈਂ ਗੁਜ਼ਾਰਿਸ਼ ਕਰੂੰਗਾ ਕੋਇਲ ਵਰਗੀ ਆਵਾਜ਼ ਨੂੰ ਸੱਦਾ ਦੇਣਾ ਹੈ। ਮਿਸ ਨੇਹਾ ਜੀ, ਪਲੀਜ਼ ਕਮ। ਇੱਕ ਵਾਰ ਜ਼ੋਰਦਾਰ ਮੇਰੇ ਵੀਰ ਤਾੜੀਆਂ ਮਾਰ ਕੇ ਇਸਤਕਬਾਲ ਕਰੀਏ ਆਪਾਂ। ਮਿਹਰਬਾਨੀ।
ਬੱਬਰ ਜੀ ਹੋਰ ਲਖਵਿੰਦਰ ਜੀ ਹੋਰ ਕਾਲਾ ਨਿਜ਼ਾਮਪੁਰੀਆ ਜੀ, ਉਹਨਾਂ ਨੂੰ ਸਤਿ ਸ਼੍ਰੀ ਅਕਾਲ। ਤੇ ਇਸ ਸ਼ੋਅ ਦੇ, ਇਸ ਮੇਲੇ ਦੇ ਆਰਗੇਨਾਈਜ਼ਰਸ ਨੂੰ ਮੈਂ thanks ਕਰਾਂ।
ਬਾਬੇ ਆਏ ਤੇਰੇ ਤੋਂ ਆ ਜਾ ਓ। ਬੂਹੇ ਅੱਗੇ ਲਾਵਾਂ ਮੇਰੀਆਂ ਏ ਗੱਲਾਂ, ਘਰ ਘਰ ਹੋਵਣ ਤੇਰੀਆਂ ਮੇਰੀਆਂ ਏ, ਮੈਨੂੰ ਸ਼ਕਲ ਵਿਖਾ ਜਾ, ਆ ਜਾ ਓ।